ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ, ਗਾਵਾਂ ਆਈਆਂ ਨੇ, ਮੱਝਾਂ ਆਈਆਂ ਨੇ, ਬਹੁਤ ਟੌਪ ਕਲਾਸ 9-10 ਪਸ਼ੂ ਆ। ਤੇ ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਬਹੁਤ ਸੋਹਣੇ। ਤੇ ਕੱਲੇ ਕੱਲੇ ਪਸ਼ੂ ਦੀ ਬਾਈ ਨਾਲ ਕਰਦੇ ਆ ਗੱਲਬਾਤ। ਤੇ ਵਧੀਆ ਕੁਆਲਿਟੀ ਵਾਲੀਆਂ ਗਾਵਾਂ ਆਈਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਕਾਇਮ ਜੀ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਹੈ ਬਿਲਕੁਲ ਛੋਟੇ ਰੇਟ ਦੇ ਆ।
ਠੀਕ ਜੀ।
ਮਈਆਂ ਵੱਡੀਆਂ ਲਈਆਂ, ਝੋਟੀਆਂ ਆਉਣ ਵਾਲੀਆਂ ਅੱਜ।
ਹਾਂਜੀ, ਹਾਂਜੀ।
ਝੋਟੀਆਂ 8-9 ਪਹੁੰਚਣਗੀਆਂ ਕੱਲ੍ਹ ਤੱਕ ਤੇ ਅੱਜ ਬਿਲਕੁਲ ਜਾਇਜ਼ ਰੇਟ ਤੇ ਛੋਟੇ ਤੇ ਮੈਂ ਵੀਡੀਓ ਪਾ ਦਈਏ ਸਾਰੇ।
ਠੀਕ ਜੀ।
ਦੋ ਤਿੰਨ ਵਹਿੜਾਂ ਚਾਰ, ਹਾਂਜੀ। ਤਿੰਨ ਚਾਰ ਮਈਆਂ, ਛੋਟੇ ਛੋਟੇ ਰੇਟ ਆ, ਭਾਅ ਨਾਲ ਜਾਇਜ਼।
ਤੇ ਛੋਟੇ ਛੋਟੇ ਰੇਟ ਆ। ਠੀਕ ਜੀ।
ਕੱਲੇ ਕੱਲੇ ਜਾਨਵਰ ਬਾਰੇ ਦੱਸ ਦਿੰਦੇ ਆ, ਵੱਡੀ ਵੱਛੀ ਸੂਈ ਆ ਵੀਰ।
ਠੀਕ ਹੈ ਜੀ।
ਮੂੰਹੋਂ ਛਿੱਗੀ ਵੀਰ, ਦੂਜਾ ਸੂਆ।
ਲਓ ਜੀ, ਨਾੜੂ ਨਾਲ, ਤਾਜੀ ਸੂਈ ਵੱਛੀ।
ਮਗਰ ਵੱਛੀ।
ਪੂਰੀ ਵੱਛੀ ਮਗਰ। ਹਾਂਜੀ। ਠੀਕ ਹੈ, ਤੋਰੋ ਜੀ।
ਦੁੱਧ ਵੀਰ ਵੱਛੀ ਕੋਲ ਹੁਣ ਹੋਊਗਾ ਕੋਈ 16 ਕਿਲੋ।
ਹਾਂਜੀ।
20 ਕਿਲੋ ਵੱਛੀ ਚੱਲੂਗੀ, ਦੂਜਾ ਸੂਆ, ਮੂੰਹੋਂ ਛਿੱਗੀ।
ਠੀਕ ਜੀ। ਦੇਖੋ ਜੀ, ਬਹੁਤ ਸੋਹਣੀ ਵੱਛੀ ਆ, ਕੁਆਲਿਟੀ ਵਾਲੀ, ਬਹੁਤ ਵਧੀਆ, ਯਾਰੇ ਬੰਨ੍ਹਣ ਵਾਲੀ।
ਵੱਛੀ ਇਹ ਵੀ ਗਾਡਰ ਨੂੰ ਸਿੱਧੀ ਲੱਤ।
ਠੀਕ ਜੀ।
ਸਿੱਧੀ ਸਾਦੀ ਬੜੀ ਆ ਵੱਛੀ, ਦੁੱਧ ਵਾਲੀ ਵੀ, ਸਾਰੀ ਸਾਫ ਤੇ ਸੁਥਰੀ।
ਠੀਕ ਹੈ।
ਨਿੱਗਰ ਲੇਵੇ।
ਪਰ ਚਵਾ ਲੱਗਾ ਵਾ ਨਿੱਘਾ ਨਿਆਣਾ ਚੋਲੇ।
ਹਾਂ, ਬਿਲਕੁਲ ਵੀਰ ਸਾਫ ਵਹਿੜ ਆ, ਤੇ ਦੁੱਧ ਵਾਲੀ ਵੱਛੀ। ਠੀਕ। ਤੇ ਬਿਲਕੁਲ ਜਾਇਜ਼ ਰੇਟ ਤੇ ਵੱਛੀ ਦੇ ਦਾਂਗੇ।
ਹਾਂਜੀ।
ਮੁੱਲ ਵੀਰ ਸਮੇਂ ਦੇ ਹਿਸਾਬ ਨਾਲ ਵੱਡੀ ਫਾਰਮ ਵਾਲੀ ਵਹਿੜ ਆ।
ਹਾਂਜੀ।
ਹੈਗੀ 70-75 ਹਜ਼ਾਰ ਦੀ, ਹਾਂ ਨਾ ਹੀ 60,000 ਦੀ ਵੱਛੀ ਦੇ।
60,000 ਦੀ?
60,000 ਦੀ ਵੱਛੀ ਹੈ।
ਠੀਕ ਹੈ ਬਾਈ ਜੀ, ਓਕੇ, 60,000 ਦੀ ਬਾਈ ਨਾ ਵੱਛੀ ਦੇ ਦਾਂਗੇ। ਬਹੁਤ ਸਾਫ ਸੁਥਰੀ ਆ, ਪੂਰੀ ਕੁਆਲਿਟੀ ਵਾਲੀ ਵੱਛੀ ਆ, ਜਿਹਨੂੰ ਕਹਿੰਦੇ
ਦੁੱਧ 20 ਕਿਲੋ ਵੀਰ, 20 ਕਿਲੋ ਦੁੱਧ ਹੈ, ਕੰਨੋਂ ਫੜੀ ਫਿਰੂਗੀ, ਚੰਗੀ ਵੱਛੀ ਸਾਫ।
ਤਾਜ਼ੀ ਸੂਈ। ਤੇ ਵੱਡੀ ਵੱਛੀ ਆ, ਪੂਰੀ ਕੁਆਲਿਟੀ ਵਾਲੀ।
ਆਹ ਵਹਿੜਾਂ ਵੀ ਦੋਵਾਂ ਦੇ ਬੱਚੇ ਹੈ ਨਹੀਂ ਆ।
ਹਾਂਜੀ।
ਤੇ ਸਿਰਫ ਇੱਕ ਇੱਕ ਮਹੀਨੇ ਦੀਆਂ ਵੱਛੀਆਂ ਸੂਈਆਂ।
ਇਹ ਜਿਹੜੀਆਂ?
ਇਹ ਦੋਵੇਂ ਹੀ।
ਠੀਕ।
ਤੇ ਬੱਚੇ ਹੈ ਨਹੀਂ ਆ, ਦੁੱਧ ਦੇ ਕੋਲ 14 ਕਿਲੋ ਹੋਊ ਵੱਛੀ।
ਠੀਕ।
ਠੰਡੀ ਸੀਲ, ਪਹਿਲਣ ਵੱਛੀ ਸੂਈ ਏ।
ਪਹਿਲਣ। ਦੇਖੋ ਜੀ, ਪਹਿਲਣ ਵੱਛੀ ਸੂਈ ਆ, ਬਹੁਤ ਕੁਆਲਿਟੀ ਵਾਲੀ। ਤੇ ਜਿਹੜੀ ਸੱਚੀ ਗੱਲ ਬਾਈਆਂ ਨੇ ਦੱਸੀ ਵੀ ਮਹੀਨਾ ਹੋ ਗਿਆ ਸੂਈਆਂ ਨੂੰ ਤੇ ਬੱਚੇ ਇਹਨਾਂ ਦੋਵਾਂ ਦੇ ਹੈ ਨਹੀਂ ਆ।
ਬੱਚੇ ਦੋਵਾਂ ਦੇ ਨਹੀਂ, ਇੱਕੋ ਘਰੋਂ ਜੋੜਾ ਲਿਆ ਆ।
ਠੀਕ।
ਸਿਰਫ ਇੱਕ ਮਹੀਨਾ ਦੋਵਾਂ ਵੱਛੀਆਂ ਸੂਈਆਂ ਨੂੰ ਹੋਇਆ ਵਾ।
ਠੀਕ ਹੈ।
ਤੇ ਵੱਛੀ ਪੂਰੀ ਦੁੱਧ ਵਾਲੀ ਆ, ਮੂੰਹ ਇਹ ਚਾਰ ਦੰਦ ਆ।
ਠੀਕ ਹੈ।
ਸ਼ਕੀਨ ਸ਼ਕਾਨ ਬੜੀ ਪੂਰੀ।
ਲਓ ਜੀ, ਤੋਰੋ ਜੀ। ਠੀਕ ਹੈ ਜੀ। ਪੂਰੀ ਵੱਛੀ ਸਾਫ ਸੁਥਰੀ, ਲੇਵੇ ਕੁਆਲਿਟੀ ਵਾਲੀ, ਪੂਰੀ ਵੱਛੀ ਘੈਂਟ ਆ। ਠੀਕ ਹੈ ਜੀ।
ਇਹ ਹਾਂ ਨਾ ਹੀ ਵੀਰ ਵੈੜ ਜਿੰਨੇ ਦੀ ਦੇ ਦੇਣੀ ਹੈ।
ਹਾਂਜੀ।
ਜੈਸ ਨੋ ਹੀ ਰੇਟ ਆ। ਮੁੱਲ 45, 40, 40 ਚੋਂ 2000, 38,000 ਦੀ।
38,000 ਦੀ?
38,000 ਦੀ।
ਲਓ ਜੀ, 38,000 ਦੀ ਬਾਈ ਕਹਿੰਦੇ ਹਾਂ ਨਾ ਯੈਸ ਨੋ ਵੱਛੀ ਤੇ। ਠੀਕ ਹੈ।
ਸਾਫ ਸੁਥਰੀ ਦੁੱਧ ਵਾਲੀ ਵੈੜ।
ਓਕੇ ਜੀ।
ਆ ਵੀ ਵੈੜ ਬਹੁਤ ਦੁੱਧ ਹੈ, ਸਾਹੀਵਾਲ ਕ੍ਰਾਸ ਚ ਆ ਜਾਂਦੀ ਆ। ਹਾਂਜੀ। ਠੰਡੀ ਸੀਲ ਬੜੀ, ਥਣ ਥੁਣ ਬੜਾ ਚੰਗਾ ਲੱਗਾ।
ਠੀਕ ਹੈ।
ਦੁੱਧ 12 ਕਿਲੋ ਵਧੀਆ ਹੈਗਾ।
ਵੱਛੀ ਇਹ ਵੀ, ਇਹ ਬੱਚਾ ਇਹਦਾ ਹੈ ਨਹੀਂ ਨਾ? ਬੱਚਾ ਇਹਦਾ ਵੀ ਹੈ ਨਹੀਂ ਆ। ਤੇ ਵੇਖੋ ਵੱਛੀ ਕਿੱਡੀ ਲੇਵੇ ਦੀ ਕੱਢ ਰਿਹਾ ਤੇ ਪੂਰੀ ਸਾਫ ਸੁਥਰੀ ਕੁਆਲਿਟੀ ਵਾਲੀ।
ਲਿਆ ਵੀਰ ਲਿਆ।
ਠੀਕ ਹੈ।
ਬਾਕੀ ਠੰਡੀ ਧੀਰੀ ਵੀਰ ਜੀ ਇਹ ਵੀ ਬੜੀ।
ਜਾਨਵਰ ਵੀ ਸਾਰੇ ਜਾਇਜ਼ ਭਾਅ ਨਾਲ।
ਦੱਸੋ ਬਾਈ ਜੀ, ਕੀ ਮੁੱਲ ਦਾ?
ਜਿੰਨੇ ਜਾਨਵਰ ਬਿਲਕੁਲ ਜੈਸ ਨੋ ਹੀ ਵੀਰ 30,000।
30,000 ਦੀ?
30,000 ਦੀ ਆ।
ਲਓ ਜੀ, ਵੱਛੀਆਂ ਦੇ ਰੇਟ ਵੇਖੋ, ਇਹ ਸਾਰਾ ਹੀ ਸਾਲ ਚੋ ਕੇ ਵੀ ਤੇ ਵਿਸਾਖੀ ਫੇਰ ਵਿਕਦੀਆਂ ਨੇ।
ਇਹ 30,000 ਦੀ।
30,000।
ਤੇ ਵੇਖੋ ਜੀ, ਬਹੁਤ ਸਾਫ ਵੱਛੀ ਆ, ਕੁਆਲਿਟੀ ਵਾਲੀ, ਯੈਸ ਨੋ ਹੀ ਬਾਈ ਕਹਿੰਦਾ 30,000 ਦੀ ਵੱਛੀ, ਨਜ਼ਾਰੇ ਬਣਨ ਵਾਲੀ ਵੱਛੀ।
ਇਹ ਦਿਨ 15 ਵੈੜ ਕੱਚੀ ਆ।
15 ਦਿਨ?
15 ਦਿਨ ਵੈੜ ਕੱਚੀ ਆ, ਪਰ ਜਿੱਡਾ ਕੱਦ ਓਡਾ ਹੀ ਥੱਲੇ ਲੇਵਾ ਲਾ ਜੂਗੀ।
ਠੀਕ ਹੈ, ਲਿਆਓ ਜੀ।
ਬਣਦੀ ਬੜੀ ਵੀਰ।
ਪਿਛਲੇ ਸੂਏ ਸੂਈ ਵੱਛੀ ਆਪਣੇ ਕੋਲ ਗਈ ਏ।
ਹਾਂਜੀ।
15 ਦਿਨ ਸਿਰਫ ਕੱਚੀ ਏ।
ਤੇ 15 ਦਿਨ।
ਯਾਰ ਨਹੀਂ ਜਾਂਦਾ ਵੀ ਲੈ ਜਾਓ।
ਠੀਕ ਹੈ। ਤੇ ਲੇਵਾ ਪੂਰਾ ਗਾਡਰ ਹੁੰਦੀ ਹੈ।
ਇਹਦੀ ਥਣਾਂ ਦੀ ਹਰ ਇੱਕ ਗੱਲ ਦੀ ਗਾਰੰਟੀ ਹੋਊਗੀ, ਦੁੱਧ ਵੀ 20 ਕਿਲੋ ਤੋਂ ਬਾਹਰ ਚੱਲੂਗੀ, ਜਿੱਡਾ ਕੱਦ ਓਡਾ ਹੀ ਥੱਲੇ ਲੇਵਾ ਮਾਰੂਗੀ।
ਤੇ ਘਿਓ ਅਚਾਰ ਦੇ ਕੋਈ ਵੀਰ ਵਧੀਆ ਤੇ ਪੂਰੀ ਵੱਛੀ ਬਣਦੇ ਲੈ ਪੂਰੀ ਬਣੂਗੀ।
ਚੰਗੀ ਸਾਫ ਤੇ ਸੁਥਰੀ ਵੈੜ ਆ, ਸਿਰਫ ਦਿਨ 15 ਜਿਹੜਾ ਸਾਂਭ ਲੂ।
ਹਾਂਜੀ।
ਇਹ ਜਿੰਨੇ ਦੀ ਵੈੜ ਹੁਣ ਫੜਾਉਣੀ ਡਬਲ ਹੋ ਜੂ।
ਠੀਕ ਹੈ ਜੀ। ਨਿੱਕਾ ਜਿਹਾ ਮੁੱਲ ਹੈ।
ਨਿੱਕਾ ਮੁੱਲ ਆ।
ਚਲੋ ਜੀ, ਤੋਰੋ। ਦੇਖੋ ਜੀ, ਬਹੁਤ ਸੋਹਣੀ ਵੱਛੀ ਆ ਤੇ ਬਾਕੀ ਤੁਹਾਨੂੰ ਝੋਲੀ ਤੋਂ ਪਤਾ ਲੱਗਣ ਡਿਆ ਵੱਛੀ ਦਾ ਲੇਵਾ ਕੈਂ ਨੂੰ ਨਿਕਲਣਾ ਆ। ਪੂਰੀ ਕੁਆਲਿਟੀ ਵਾਲੀ ਵੱਛੀ ਆ, ਪੂਰੀ ਨਜ਼ਾਰੇ ਬੰਨੂਗੀ।
ਮੁੱਲ ਵੀ ਇਹਨਾਂ ਨੂੰ ਕਰੀਏ ਜੋ ਮਰਜ਼ੀ ਤਿਆਰ ਕਰਦੇ ਵੈੜ। ਹਾਂਜੀ। ਹੱਥੋਂ ਸੁੱਟੀ 70,000 ਦੀ ਵੱਛੀ ਆ ਇਹ।
ਠੀਕ ਹੈ ਜੀ।
65-70 ਦੇ ਹੱਥੋਂ ਸੁੱਟੀ, ਜਿੱਡਾ ਵੱਛੀ ਲੇਵਾ ਲਾਉਂਦੀ ਆ। ਹਾਂਜੀ। ਹੁਣ ਹਾਂ ਨਾ ਹੀ ਇਹ ਜੇ ਮੁੱਲ 40, 35 ਦੀ ਜੈਸ ਨੋ।
35,000 ਦੀ।
ਜਿਹੜਾ ਮਰਜ਼ੀ।
ਯੈਸ ਨੋ ਹੀ। ਲਓ ਜੀ।
ਜਿਹੜਾ ਮਰਜ਼ੀ ਸਾਂਭ ਲੈ, ਬਿਲਕੁਲ ਜਾਇਜ਼ ਰੇਟ ਤੇ ਜਾਨਵਰ ਆ।
ਠੀਕ ਹੈ ਬਾਈ।
ਜਿੱਦਾਂ ਮਰਜ਼ੀ।
ਦੱਸੋ ਬਾਈ ਜੀ ਅੱਗੇ।
ਬਾਕੀ ਆ ਗਿਆ ਵੀਰ ਮੱਝਾਂ।
ਲਓ ਜੀ, 35,000 ਦੀ ਮੱਝਾਂ।
ਆਹ ਵੱਡੀ ਝੋਟੀ ਆ, ਸੂਈ ਆ।
ਠੀਕ ਹੈ।
ਆਹ ਬੱਚਾ ਜੇ, 10-15 ਦਿਨਾਂ ਦੀ ਸੂਈ ਆ, 10 ਕਿਲੋ।
ਆਹ ਠੀਕ ਹੈ ਜੀ।
10 ਕਿਲੋ ਦੁੱਧ ਹੈ ਝੋਟੀ ਕੋ, ਹੁਣੇ ਜੀ ਆਈ ਆ ਆਪਣੇ ਕੋਲ ਝੋਟੀ ਵੀਰ।
ਠੀਕ ਹੈ।
ਅੱਧੀ ਝੋਟੀ ਚੋ ਕੇ ਹੁਣੇ ਜੀ ਆਈ ਆ।
ਹਾਂਜੀ।
ਅਜੇ ਲਾਈ ਗੱਡੀ ਚੋਂ।
ਠੀਕ ਹੈ।
ਤੇ ਵੱਡੀ ਝੋਟੀ ਸਾਫ ਸੁਥਰੀ, 10 ਕਿਲੋ ਦੁੱਧ ਆ ਵਧੀਆ।
ਠੀਕ ਹੈ ਬਾਈ।
ਜਵਾਬ ਸਮਾ ਦੀ ਇੱਕ ਨੰਬਰ ਆ।
ਦੇਖੋ ਜੀ, ਬਹੁਤ ਸੋਹਣੀ ਝੋਟੀ ਆ, ਸਿੰਗੀ ਲੱਗੀ ਆ ਤੇ ਜੈਡ ਬਲੈਕ ਝੋਟੀ ਆ, ਕੁਆਲਿਟੀ ਵਾਲੀ, ਬਹੁਤ ਸਾਫ ਸੁਥਰੀ।
ਮੂੰਹ ਛਿੱਗੀ ਵੀਰ, ਇਹ ਸ਼ੌਕੀਨ ਸ਼ੌਕੀਨ ਝੋਟੀ।
ਠੀਕ ਹੈ।
ਤੇ ਸਾਫ ਸੁਥਰੀ ਤੇ ਦੁੱਧ ਵਾਲੀ।
ਠੀਕ ਹੈ ਬਾਈ, ਲੈ ਆਓ।
ਬਾਕੀ ਠੰਡੀ ਇੰਨੀ ਆ ਵੀ ਕਾਹਨੂੰ ਗੱਲ।
ਇਹ ਡਰਦੀ ਝੋਟੀ ਪੂਰੀ।
ਟਰਾਲੀਆਂ ਨਿਕਲਦੀਆਂ ਵੀਰ ਜੀ।
ਬਿਲਕੁਲ ਜੈਡ ਬਲੈਕ ਆ, ਅਸਲ ਚੀਜ਼ ਹੈ ਝੋਟੀ ਕੁਆਲਿਟੀ ਵਾਲੀ।
ਠੀਕ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਸਮੇਂ ਦੇ ਹਿਸਾਬ ਨਾਲ ਝੋਟੀ ਹੈਗੀ ਆ ਲੱਖ ਦੀ 95 ਦੀ।
ਹਾਂਜੀ।
ਪਰ ਜਾਇਜ਼ ਬਿਲਕੁਲ 85,000 ਦੀ ਹਾਂ।
85,000 ਦੀ?
85,000 ਦੀ ਹਾਂ।
ਠੀਕ ਹੈ ਜੀ।
ਸਾਫ ਸੁਥਰੀ ਝੋਟੀ ਆ,
ਅਸਲ ਚੀਜ਼ ਹੈ, ਸਰੀਰ ਤੋਂ ਵੀਰ ਜੀ ਮੱਖੀ ਤਿਲਕਦੀ।
ਠੀਕ ਹੈ ਬਾਈ ਜੀ।
ਪੂਰੀ ਝੋਟੀ ਸਾਂਭੀ, ਬੜੀ ਡਰਦੀ ਝੋਟੀ, ਸਾਫ ਸੁਥਰੀ।
ਠੀਕ ਹੈ ਜੀ।
ਆਹ ਝੋਟੀ ਵੀਰ ਵਿਕ ਗਈ ਆਪਣੇ ਕੋਲ।
ਹਾਂਜੀ।
2 ਲੱਖ ਦੀ ਝੋਟੀ ਵਿਕ ਗਈ, ਦੁੱਧ ਦਿੰਦੀ ਰਹੀ 20 ਕਿਲੋ।
ਹਾਂਜੀ।
ਤੇ ਹੁਣ ਡੇਢ ਮਹੀਨਾ ਆ ਬਣੀ ਨੂੰ।
ਹਾਂਜੀ।
ਅਜੇ ਚੈੱਕ ਨਹੀਂ ਹੋਣੀ ਝੋਟੀ।
ਠੀਕ ਹੈ।
2 ਮਹੀਨੇ ਤੋਂ ਬਾਅਦ ਚੈੱਕ ਹੋਣੀ, ਖਾਲੀ ਕਰਕੇ ਭਾਵੇਂ ਲੈ ਲੇ। ਅਸਲ ਚੀਜ਼ ਹੈ ਝੋਟੀ, ਦੁੱਧ 9 ਕਿਲੋ ਜਾਂ 8 ਕਿਲੋ ਕਰਕੇ ਲੈ ਲੇ।
ਠੀਕ ਹੈ। ਦੇਖੋ ਜੀ, ਬਹੁਤ ਸੋਹਣੀ ਝੋਟੀ ਹੈ, ਇਹ ਵੀ ਜੈਡ ਬਲੈਕ, ਵਧੀਆ ਕੁਆਲਿਟੀ ਵਾਲੀ ਆ, ਚੰਗੀ ਨਸਲ ਬਰੀਡ ਆ ਤੇ ਚੰਗਾ ਦੁੱਧ ਭਰਦੀ।
ਇਹ ਵੀਰ ਜਿਹੜਾ ਪਰਖ ਵਾਲਾ ਬੰਦਾ ਆ, ਮਹਿੰ ਤੁਰੀ ਜਾਂਦੀ ਪਛਾਣ ਦੂ ਕਿਹੜੇ ਇਲਾਕੇ ਦੀ।
ਠੀਕ ਹੈ ਵੀਰ ਜੀ।
ਅਸਲ ਚੀਜ਼ ਆ ਕੁਆਲਿਟੀ ਵਾਲੀ, ਦੁੱਧ ਵਾਲੀ। ਤੇ ਚਵਾਵਾਂ ਦੁੱਧ ਜਿਹੜਾ ਮਹੀਂ ਦੇ ਕੋਲ ਹੁਣ ਝੋਟੀ ਕੋਲ, ਹਾਂਜੀ, 8 ਕਿਲੋ ਗਰੰਟੀ ਵਾਲਾ।
8 ਕਿਲੋ ਹੈਗਾ।
ਤੇ ਸਿੰਗੀ ਸੁੰਗੀ ਐ ਵਧੀਆ ਲੱਗੀ, ਪਿਓਰ ਹਿਸਾਰ ਇਲਾਕੇ ਦੀ ਝੋਟੀ।
ਠੀਕ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਸਿੰਗੀ ਲੱਗੀ ਹੈ ਝੋਟੀ, ਪੂਰੀ ਨਸਲ ਬਰੀਡ ਵਾਲੀ ਹੈ ਤੇ ਕਾਲੀ ਸ਼ਾਹ ਝੋਟੀ।
ਇਹ ਵੀਰ ਜਿਹੜਾ ਵੀ ਵੀਰ ਭਰਾ ਝੋਟੀ ਸਾਂਭ ਲੂਗਾ, ਇਹੋ ਜਿਹੀ ਮਹੀਂ ਡਬਲ ਹੁੰਦੀ।
ਹਾਂਜੀ, ਠੀਕ ਹੈ।
ਮੁੱਲ ਵੀਰ ਭਾਵੇਂ ਜੋ ਮਰਜ਼ੀ, ਹਾਂ ਤੇ ਨਾ, ਯੈਸ ਨੋ ਹੀ, ਇਹ 75,000 ਦੀ।
75,000 ਦੀ। ਲਓ ਜੀ, ਵੱਡੀ ਲੇਵੇ ਕੁਆਲਿਟੀ ਦੀ ਝੋਟੀ ਸੀ ਤੇ ਬਹੁਤ ਸਾਫ ਸੁਥਰੀ ਪਿੱਠ ਪੁੜੇ ਦੀ ਤੇ ਪੂਰੀ ਆ ਧਾ ਦੀ ਆਉਂਦੀ ਆ ਤੇ ਪੂਰੇ ਲੇਵੇ ਦੇ ਖਿਲਾਰੇ ਪਾਉਂਦੀ ਝੋਟੀ ਤੇ ਯੈਸ ਨੋ ਪਈਆਂ ਰੇਟ ਕੀਤਾ ਜੀ।
ਇਹ 75,000 ਦੀ ਯੈਸ ਨੋ ਦਵਾਂਗੇ ਤੇ ਜਿੱਦਣ 15 ਦਿਨਾਂ ਨੂੰ ਜੇ ਚੈੱਕ ਹੋ ਗਈ, ਫਿਰ ਲੱਖ ਦੀ ਝੋਟੀ ਇੱਥੋਂ ਵੇਚਾਂਗੇ। ਜਿਹੜੀ ਗੱਲ ਹੈ, ਝੋਟੀ ਨਿਕਲੂ ਗਰੰਟੀ ਨਾਲ ਗੱਭਣ।
ਠੀਕ ਹੈ ਬਾਈ।
ਜਿਹੜੀ ਗੱਲ ਹੈ, ਇਦਾਂ ਇਦਾਂ ਝੋਟੀ ਦੀ ਅਜੇ ਗਰੰਟੀ ਨਹੀਂ, ਚੈੱਕ ਨਹੀਂ ਹੁੰਦੀ।
ਅਜੇ ਚੈੱਕ ਨਹੀਂ, ਗਰੰਟੀ ਨਹੀਂ ਹੈਗੀ। ਠੀਕ ਹੈ ਜੀ। ਬਹੁਤ ਠੰਡੀ ਧੀਰੀ ਝੋਟੀ ਆ, ਕੁਆਲਿਟੀ ਵਾਲੀ। ਹਾਂਜੀ।
ਆਹ ਮਹਿੰ ਝੋਟੀ ਦਾ ਵੀਰ ਬੱਚਾ ਹੈ ਨਹੀਂ ਆ।
ਠੀਕ ਹੈ ਜੀ।
ਦੁੱਧ 7 ਕਿਲੋ ਤੇ 6 ਕਰਕੇ ਲੈ ਜਾਈ ਭਾਵੇਂ।
ਠੀਕ ਹੈ ਜੀ।
ਠੰਡੀ ਸੀਲ ਬੜੀ ਹੈ।
ਠੀਕ ਹੈ।
ਬਿਲਕੁਲ ਜਾਇਜ਼ ਰੇਟ ਤੇ ਵੀਰ ਭਾਅ ਨਾਲ ਦੇ ਦਾਂਗੇ।
ਲੈ ਵੀਰ। ਵੀਰ ਜੀ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ, ਇਦਾਂ ਹੀ ਪਹਾੜਾ
ਪਹਾੜੇ ਤੇ ਹੀ? ਠੀਕ ਜੀ।
1 ਮਿੰਟ ਤੋਂ ਪਹਿਲਾਂ ਬਸ।
ਸਿੰਗੀ ਸੁੰਗੀ ਚੰਗੀ, ਸਾਫ ਸੁਥਰੀ, ਦੁੱਧ ਵਾਲੀ ਜੀ।
ਦੱਸੋ ਜੀ।
ਜੋ ਮਰਜ਼ੀ, ਇਹ ਹਾਂ ਨਾ ਹੀ 45,000 ਦੀ।
45,000 ਦੀ?
45,000 ਦੀ।
ਲਓ ਜੀ, ਯੈਸ ਨੋ ਬਾਈ ਕਹਿੰਦਾ 45,000 ਦੀ, ਬਹੁਤ ਸੋਹਣੀ ਝੋਟੀ ਆ ਤੇ ਵਧੀਆ ਕੁਆਲਿਟੀ ਆ ਝੋਟੀ।
ਦੁੱਧ ਵਾਲੀ ਝੋਟੀ ਵੀ, ਸਾਰਾ ਹੀ ਸਿਆਲ ਝੋਟੀ ਚੋ ਕੇ ਐਂਡ ਤੇ 45,000 ਦੀ।
ਇਹ ਐਂਡ ਤੇ 45,000 ਦੀ, ਵਾਕਈ ਸਹੀ, ਬਿਲਕੁਲ ਸਹੀ ਗੱਲ।
ਬਿਲਕੁਲ ਹਾਂਜੀ। ਆਹ ਮਹੀਂ ਵੀ ਦਿਨ 10 ਕੱਚੀ ਆ।
ਇਹ ਠੀਕ ਹੈ ਜੀ।
10 ਦਿਨ ਮਹੀਂ ਜਿਹੜਾ ਵੀਰ ਭਰਾ ਸਾਂਭ ਲੂਗਾ, ਮਹੀਂ ਚੰਗੀ ਆ, ਦੁੱਧ ਵਾਲੀ। ਹਾਂਜੀ। ਦੁੱਧ 10 ਕਿਲੋ ਭਰਨ ਵਾਲੀ, ਸੂਆ ਭਾਵੇਂ ਚੌਥਾ ਗਿਣ ਲੇ।
ਠੀਕ ਹੈ।
ਬਾਕੀ ਚਾਰੂ ਚੂਰੂ ਮਹਿੰ ਬੜੀ ਆ। ਤੁਹਾਨੂੰ ਦੱਸਿਆ ਵੀ ਜਿਹਾ ਡੰਗਰ ਉਹਾ ਰੇਟ ਹੋ ਜੂਗਾ।
ਉਹਾ ਰੇਟ ਹੋ ਜੂਗਾ। ਬਾਕੀ 10 ਦਿਨ ਕੱਚੀ ਆ, ਪੂਰੀ ਲੇਵਾ ਮਾਰਦੀ ਆ, ਵਧੀਆ ਦੁੱਧ ਭਰਦੀ।
ਹਵਾਣਾ ਵੀਰ ਐਨ ਕਾਇਮ ਆ ਬਿਲਕੁਲ। ਮਹਿੰ ਪੂਰੀ ਦੁੱਧ ਵਾਲੀ। ਮੁੱਲ ਵੀਰ ਭਾਵੇਂ 45,000 ਦੀ।
45,000 ਦੀ।
45,000 ਦੀ।
ਦੁੱਧ ਵਾਲੀ ਇੱਕ ਘੰਟੀ ਦੀ
ਸਾਹਮਣੇ ਮਹਿੰ ਦੁੱਧ ਵਾਲੀ।
ਠੀਕ ਹੈ।
ਤੇ ਕੁਆਲਿਟੀ ਵਾਲੀ ਨਸਲ।
ਲਓ ਜੀ। ਠੀਕ ਜੀ, ਆਹ ਪਸ਼ੂ।
ਹਾਂਜੀ।
ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦੀ ਮਹਿੰ, ਯੈਸ ਨੋ ਹੀ 45।
ਢਿੱਲ ਢੱਲ ਬੜੀ ਹੈ, ਵੇਖੋ।
ਦੇਖੋ ਗੱਭਣ ਮਹਿੰ ਯਾਰ, ਵਧੀਆ ਦੁੱਧ 12-13 ਕਿਲੋ ਦੁੱਧ ਭਰਨ ਵਾਲੀ। ਠੀਕ ਹੈ। ਦੋਵਾਂ ਦਾ 45 45। ਤੇ ਆਹ ਪਸ਼ੂ ਬਾਈ ਕੋਲ, ਲਾਈਕ, ਕਮੈਂਟ, ਸ਼ੇਅਰ, ਪੂਰੇ ਕੁਆਲਿਟੀ ਵਾਲੇ ਪਸ਼ੂ ਆ, ਨਿੱਕੇ ਨਿੱਕੇ ਰੇਟ ਆ ਤੇ ਵਧੀਆ ਪਸ਼ੂ ਆ ਤੇ ਰੇਟ ਬਿਲਕੁਲ ਛੋਟੇ ਆ। ਠੀਕ ਆ, ਵੈੜ ਬਹੁਤ ਸਾਫ ਸੁਥਰੀ ਕੁਆਲਿਟੀ ਹੈ। ਠੀਕ ਹੈ ਜੀ, ਬੋਲੋ ਵੀਰ ਜੀ ਐਡਰੈਸ।
ਬਾਕੀ ਵੀਰ ਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਾਨਵਰ ਵਧੀਆ ਵਧੀਆ ਆਉਂਦੇ ਰਹਿੰਦੇ ਆ, ਝੋਟੀਆਂ ਵੱਡੀਆਂ ਵੀਰ ਪਹੁੰਚਣ ਲੱਗੀਆਂ ਚੰਗੀਆਂ।
ਠੀਕ ਹੈ ਜੀ।
ਤੇ ਵੱਛੀਆਂ ਵੱਡੀਆਂ ਵੈੜਾਂ ਵੀ ਆਉਣ ਲੱਗੀਆਂ।
ਠੀਕ ਹੈ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053, ਨਾਮ ਮਾਣਾ ਤੇ ਪਿੰਡ
ਮਾਣਾ ਪਿੰਡ ਭੋਮਾ। ਤੇ ਲਾਈਕ, ਕਮੈਂਟ, ਸ਼ੇਅਰ, ਵਧੀਆ ਪਸ਼ੂ ਬਾਈ ਕੋਲ ਕੁਆਲਿਟੀ ਵਾਲੇ ਤੇ ਬਹੁਤ ਸਾਫ ਸੁਥਰੇ। ਧੰਨਵਾਦ ਭਾਈ, ਸਤਿ ਸ੍ਰੀ ਅਕਾਲ।